ਲਓ ਜੀ, ਐਸਐਸ ਟੈਲੀਕਾਮ, ਗੁੰਮਟੀ ਰੋਡ, ਨਾਮਧਾਰੀ ਅਗਵਾੜ ਭਾਈ ਰੂਪਾ, ਇਲਾਕੇ ਦੀ ਸਭ ਤੋਂ ਪੁਰਾਣੀ ਤੇ ਮਸ਼ਹੂਰ ਸੰਜੂ ਮੋਬਾਈਲਾਂ ਵਾਲੀ ਦੀ ਦੁਕਾਨ। ਆਪਾਂ ਇੱਕ ਪਹਿਲਾਂ ਆਪਣੇ ਕੋਲੇ ਜਿਹੜੀ ਮੋਬਾਈਲ ਲੈਮੀਨੇਸ਼ਨ ਕਰਨ ਵਾਲੀ ਮਸ਼ੀਨ ਸੀਗੀ, ਕੋਈ ਵੀ ਕੰਪਨੀ ਦਾ, ਕਿਸੇ ਵੀ ਕੰਟਰੀ ਦਾ ਮੋਬਾਈਲ ਹੋਵੇ, ਉਹ ਆਪਾਂ ਮਸ਼ੀਨਾਂ ਰਾਹੀਂ ਲੈਮੀਨੇਸ਼ਨ ਕਰਦੇ ਹਾਂ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਬਹੁਤ ਹੀ ਘੱਟ ਖਰਚੇ ਤੇ। ਕਿਸੇ ਦੀ ਬੈਕ ਢੱਕਣ ਟੁੱਟਿਆ ਹੋਇਆ ਜਾਂ ਕਰੈਕ ਆ, ਉਹਨੂੰ ਉੱਤੇ ਵੀ ਬੈਕ ਲੈਮੀਨੇਸ਼ਨ ਆ ਜਿਹੜਾ ਮਸ਼ੀਨ ਨਾਲ ਕੀਤਾ ਜਾਂਦਾ ਸੀਗਾ। ਹੁਣ ਆਪਾਂ ਇੱਕ ਨਵੀਂ ਚੀਜ਼ ਲੈ ਕੇ ਆਂਦੀ ਆ। ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ ਉਹਦੇ ਨਾਲ ਵੀ ਜਿਹੜੇ ਹੁਣ ਕਰਬ ਸੈੱਟ ਚੱਲੇ ਆ, ਐਜ ਸੈੱਟ ਚੱਲੇ ਆ, ਜਿਵੇਂ 7 ਐਜ ਹੁੰਦੇ ਸੀ ਪਹਿਲਾਂ, S20 plus ਹੁੰਦੇ ਸੀ, ਇਦਾਂ ਦੇ ਕੋਈ ਕਿਸੇ ਵੀ ਕੰਪਨੀ ਦਾ ਐਜ ਸੈੱਟ ਜਿਹੜੇ ਹੁਣ ਨਵੇਂ ਚੱਲੇ ਆ, ਉਹਨਾਂ ਦੇ ਗਲਾਸ ਗਾਰਡ ਲਾਉਣ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਸੀ, ਉਹ ਮਿਲਦੇ ਨਹੀਂ ਸੀ। ਉਹ ਗਲਾਸ ਗਾਰਡ ਬਣਾਉਣ ਵਾਲੀ ਆਪਾਂ ਮਸ਼ੀਨ ਲਿਆਂਦੀ ਨਵੀਂ ਤੇ ਆਪਾਂ ਹੁਣ ਅਨਬਾਕਸ ਕਰਦੇ ਆਂ। ਦੇਖੋ, ਆਹ ਆਪਾਂ ਮਸ਼ੀਨ ਨਵੀਂ ਲਿਆਂਦੀ ਹੈ ਜੀ। ਇਹ ਜਿਹੜੀ ਮਸ਼ੀਨ ਆ, ਇਹ ਐਟੋਮੈਟਿਕ ਆ। ਜਿਹੜਾ ਕਿਸੇ ਵੀ ਕੰਪਨੀ ਦਾ ਕੋਈ ਵੀ ਕਰਬ ਸੈੱਟ ਹੋਵੇ, ਜਿਹਨੂੰ ਆਪਾਂ ਐਜ ਕਹਿ ਦਿੰਦੇ ਆ, ਉਸ ਸੈੱਟ ਦੇ ਜਿਹੜੇ ਫਰੰਟ ਵਾਲੇ ਗਲਾਸ ਆ, ਉਹ ਸਪੈਸ਼ਲ ਮਸ਼ੀਨ ਤਿਆਰ ਕਰਦੀ ਆ। ਇਸ ਮਸ਼ੀਨ ਨਾਲ ਆਪਾਂ ਕਿਸੇ ਵੀ ਕੰਪਨੀ ਦਾ, ਕਿਸੇ ਵੀ ਭਰਾ ਨੇ ਕੋਈ ਐਜ ਸੈੱਟ ਦਾ ਗਲਾਸ ਲਵਾਉਣਾ ਹੋਵੇ ਜਾਂ ਲੈਮੀਨੇਸ਼ਨ ਕਰਾਉਣਾ ਹੋਵੇ, ਲੈਮੀਨੇਸ਼ਨ ਵਾਲੀ ਮਸ਼ੀਨ ਤਾਂ ਆਪਣੇ ਕੋਲ ਪਹਿਲਾਂ ਹੀ ਆਲਰੇਡੀ ਸੀ, ਤੇ ਮੂਹਰਲੇ ਫਰੰਟ ਗਲਾਸ ਲਾਉਣ ਵਾਲੀ ਜਿਹੜੀ ਆਪਾਂ ਮਸ਼ੀਨ ਆ, ਉਹ ਆਪਾਂ ਨਵੀਂ ਲਿਆਂਦੀ ਆ। ਕਿਸੇ ਵੀ ਵੀਰ ਨੇ ਫਰੰਟ ਗਲਾਸ, ਚਾਹੇ ਉਹ ਕਰਬ ਸੈੱਟ ਆ, ਚਾਹੇ ਉਹ ਨਾਰਮਲ ਸੈੱਟ ਆ, ਕੋਈ ਵੀ ਸੈੱਟ ਕਿਸੇ ਵੀ ਕੰਪਨੀ ਦਾ, ਉਹ ਆਪਾਂ ਇੱਥੇ ਹੀ ਤਿਆਰ ਕਰਦੇ ਹਾਂ ਖੁਦ। ਪਹਿਲਾਂ ਆਪਾਂ ਲੈ ਕੇ ਆਉਂਦੇ ਸੀ, ਹੁਣ ਆਪਾਂ ਖੁਦ ਤਿਆਰ ਕਰਨ ਲੱਗ ਗਏ। ਉਹ ਆਪਾਂ ਐਜ ਸੈੱਟ ਵਾਲੀ ਮਸ਼ੀਨ ਲਿਆਂਦੀ। ਜਿਹਨੇ ਵੀ ਲਵਾਉਣੇ ਆ ਤਾਂ ਤੁਸੀਂ, ਦੁਬਾਰਾ ਤੋਂ ਫੇਰ ਮੈਂ ਬੋਲ ਰਿਹਾ, ਐਸਐਸ ਟੈਲੀਕਾਮ, ਗੁੰਮਟੀ ਰੋਡ, ਨਾਮਧਾਰੀ ਅਗਵਾੜ ਭਾਈ ਰੂਪਾ, ਇਲਾਕੇ ਦੀ ਸਭ ਤੋਂ ਪੁਰਾਣੀ ਤੇ ਮਸ਼ਹੂਰ ਸੰਜੂ ਮੋਬਾਈਲਾਂ ਵਾਲੀ ਦੀ ਦੁਕਾਨ। ਸਾਡਾ ਮੋਬਾਈਲ ਨੰਬਰ ਆ ਜਿਹੜਾ 98727 90635, 98727 90635। ਧੰਨਵਾਦ।